Hello dear students, Punjabi Study Centre channel ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡਾ ਹੋਸਟ, ਤੁਹਾਡਾ ਦੋਸਤ, ਤੁਹਾਡਾ ਗਾਈਡ ਅਧਿਆਪਕ ਦਿਲਪ੍ਰੀਤ ਸਿੰਘ ਕਾਲੂ। ਡੀਅਰ ਸਟੂਡੈਂਟਸ, ਅੱਜ ਦੀ ਇਸ ਵੀਡੀਓ ਵਿੱਚ ਮੈਂ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਸਿਲੇਬਸ ਦਾ ਹਿੱਸਾ ਹੈ ਜੋ ਤੁਹਾਡੀ ਪਾਠ ਪੁਸਤਕ ਸਾਹਿਤਮਾਲਾ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦਾ ਸ਼ਬਦ "ਇਹ ਸਰੀਰਾ ਮੇਰਿਆ", ਇਸ ਦੇ ਭਾਵ ਅਰਥ ਅਸੀਂ ਅੱਜ ਕਰਾਂਗੇ। ਇਸ ਤੋਂ ਪਹਿਲਾਂ ਆਪਾਂ ਜਿਹੜਾ ਹੈ ਉਹ ਆਨੰਦ ਪਿਆ ਮੇਰੀ ਮਾਏ, ਉਹ ਅਸੀਂ ਕਰ ਚੁੱਕੇ ਹਾਂ। ਇਸ ਵੀਡੀਓ ਦਾ ਲਿੰਕ ਜੋ ਹੈ ਮੈਂ ਉਹ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ, ਤੁਸੀਂ ਇਸ ਸ਼ਬਦ ਦੀ ਜੋ ਭਾਵ ਅਰਥ ਹਨ ਉੱਥੋਂ ਤੁਸੀਂ ਜਿਹੜੇ ਆ ਉਹ ਦੇਖ ਸਕਦੇ ਹੋ। ਇਸ ਤੋਂ ਪਹਿਲਾਂ ਕਿ ਮੈਂ ਵੀਡੀਓ ਸ਼ੁਰੂ ਕਰਾਂ, ਇੱਕ ਛੋਟੀ ਜਿਹੀ ਬੇਨਤੀ ਹੈ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਪੋਰਟ ਕਰਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਬੈਲ ਆਈਕਨ ਬਟਨ ਦਬਾਓ ਤਾਂ ਕਿ ਇਸ ਤਰ੍ਹਾਂ ਦੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਮਿਲਦਾ ਰਹੇ। ਵੀਡੀਓ ਵਧੀਆ ਲੱਗਦੀ ਹੈ ਤੇ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਜ਼ਰੂਰ ਕਰਨਾ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਇਸ ਤੋਂ ਇਲਾਵਾ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਕਿਸੇ ਆਪਣੀ ਪਾਠ ਪੁਸਤਕ ਪੰਜਾਬੀ ਦੇ ਕਿਸੇ ਹੋਰ ਵਿਸ਼ੇ ਉੱਪਰ ਵੀਡੀਓ ਦੀ ਜ਼ਰੂਰਤ ਹੈ ਤਾਂ ਉਸ ਦਾ ਵੀ ਕਮੈਂਟ ਕਰਕੇ ਦੱਸਣਾ। ਇਸ ਵੀਡੀਓ ਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਆਪਣਾ WhatsApp number ਵੀ ਦਿੱਤਾ ਹੈ, ਤੁਸੀਂ ਉਸ WhatsApp number ਤੇ ਵੀ ਆਪਣੀ ਜੋ ਹੈ ਜਾਣਕਾਰੀ ਜਿਹੜੀ ਹੈ ਲੈ ਸਕਦੇ ਹੋ, ਕਿਉਂਕਿ ਇਨ ਫਿਊਚਰ ਵਿੱਚ ਮੈਂ ਇਸ ਦੇ ਜਿਹੜੇ ਸ਼ੋਰਟ ਨੋਟਸ ਵੀ ਜਿਹੜੇ ਆ ਉਹ ਤਿਆਰ ਕਰ ਰਿਹਾ ਹਾਂ, ਉਹ ਵੀ ਤੁਹਾਨੂੰ ਮੈਂ ਪ੍ਰੋਵਾਈਡ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਜਿਹੜੀ ਹੈ ਉਹ ਕਰਾਂਗੇ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੇ ਚੱਲਦੇ ਹਾਂ ਅਸੀਂ ਆਪਣੇ ਕੈਮਰੇ ਦੀ ਸਕਰੀਨ।
ਡੀਅਰ ਸਟੂਡੈਂਟ, ਜਿਵੇਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਭ ਤੋਂ ਵੱਧ ਪੜ੍ਹੀ ਜਾਣ ਵਾਲੀ ਬਾਣੀ ਜਪਜੀ ਸਾਹਿਬ ਹੈ, ਐਵੇਂ ਹੀ ਧੰਨ ਧੰਨ ਅਮਰਦਾਸ ਜੀ ਦੀ ਸਭ ਤੋਂ ਵੱਧ ਪੜ੍ਹੀ ਜਾਣ ਵਾਲੀ ਬਾਣੀ ਆਨੰਦ ਸਾਹਿਬ ਹੈ। ਅੱਜ ਜਿਹੜੇ ਸ਼ਬਦ ਦੇ ਅਸੀਂ ਭਾਵ ਅਰਥ ਕਰਨ ਜਾ ਰਹੇ ਹਾਂ, ਇਹ ਸਰੀਰਾ ਮੇਰਿਆ, ਇਹ ਇਸੇ ਆਨੰਦ ਸਾਹਿਬ ਜੀ ਦੀ 35ਵੀਂ ਪੌੜੀ ਹੈ। ਆਓ ਇਸ ਦੇ ਭਾਵ ਅਰਥ ਕਰਨ ਦੇ ਲਈ ਅਸੀਂ ਇਹਨਾਂ ਦੀਆਂ ਸਤਰਾਂ ਨੂੰ ਪਹਿਲਾਂ ਪੜ੍ਹਦੇ ਹਾਂ। ਜੋ ਪਹਿਲੀਆਂ ਦੋ ਸਤਰਾਂ ਹਨ, ਇਹ ਸਰੀਰਾ ਮੇਰਿਆ ਇਸ ਜਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ। ਨਾਲ ਹੀ ਅਸੀਂ ਦੂਸਰੀਆਂ ਸਤਰਾਂ ਵੀ ਦੇਖ ਲਈਏ ਕਿ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੇ ਆਇਆ। ਡੀਅਰ ਸਟੂਡੈਂਟ, ਜਿਹੜੀਆਂ ਪਹਿਲੀਆਂ ਦੋ ਸਤਰਾਂ ਹਨ ਇਹਨਾਂ ਦਾ ਹੀ ਬਦਲਵਾਂ ਰੂਪ ਜੋ ਹੈ ਉਹ ਦੂਸਰੀਆਂ ਦੋ ਸਤਰਾਂ ਹਨ। ਸੋ ਪਹਿਲੀਆਂ ਸਤਰਾਂ ਦੇ ਜੋ ਭਾਵ ਅਰਥ ਹਨ ਉਹੀ ਲਗਭਗ ਦੂਸਰੀਆਂ ਸਤਰਾਂ ਦੇ ਭਾਵ ਅਰਥ ਹਨ। ਆਓ ਅਸੀਂ ਸਤਰ ਵੱਲ ਫੇਰ ਧਿਆਨ ਦਈਏ। ਇਹ ਸਰੀਰਾ ਮੇਰਿਆ ਇਸ ਜਗ ਮੈਂ ਆਏ।
ਗੁਰੂ ਅਮਰਦਾਸ ਜੀ ਮਨੁੱਖ ਨੂੰ ਸਮਝਾਉਣਾ ਕਰਦੇ ਹਨ। ਕੀ ਸਮਝਾਉਣਾ ਕਰਦੇ ਹਨ? ਮਨੁੱਖੀ ਸਰੀਰ ਬਾਰੇ ਸਮਝਾਉਂਦੇ ਹਨ ਕਿ ਇਹ ਸਰੀਰਾ ਮੇਰੇ, ਕਿ ਮੇਰੇ ਸਰੀਰ ਇਸ ਜਗ ਮੈਂ ਆਏ ਕੇ, ਇਸ ਜੱਗ ਵਿੱਚ ਆ ਕੇ ਕਿਆ ਤੁਧ ਕਰਮ ਕਮਾਇਆ, ਤੂੰ ਕਿਹੜਾ ਚੰਗਾ ਕਰਮ ਕੀਤਾ ਹੈ। ਦੂਸਰੀਆਂ ਸਤਰਾਂ ਵੀ ਜਿਵੇਂ ਪਹਿਲਾਂ ਕਿਹਾ ਕਿ ਪਹਿਲੀਆਂ ਦੋ ਸਤਰਾਂ ਦਾ ਹੀ ਬਦਲਵਾਂ ਰੂਪ ਹਨ ਕਿ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮੈਂ ਆਇਆ, ਤੂੰ ਕਿਹੜਾ ਕਰਮ ਕੀਤਾ ਹੈ ਜਦੋਂ ਦਾ ਤੂੰ ਇਸ ਸੰਸਾਰ ਵਿੱਚ ਆਇਆ ਹੈ, ਇਸ ਜਗ ਵਿੱਚ ਆਇਆ ਹੈ। ਆਓ ਅਗਲੀਆਂ ਸਤਰਾਂ ਵੱਲ ਧਿਆਨ ਦਈਏ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਰਚਨ ਰਚਿਆ ਭਾਵ ਜਿਸ ਨੇ ਤੈਨੂੰ ਪੈਦਾ ਕੀਤਾ ਹੈ। ਪੈਦਾ ਕਿਹਨੇ ਕੀਤਾ ਹੈ? ਉਹ ਸਰਵ ਸ਼ਕਤੀਮਾਨ ਪਰਮਾਤਮਾ ਨੇ। ਸੋ ਇਹਨਾਂ ਸਤਰਾਂ ਵਿੱਚ ਗੁਰੂ ਜੀ ਫਰਮਾਉਂਦੇ ਹਨ, ਜਿਨ ਹਰ ਤੇਰਾ ਰਚਨ ਰਚਿਆ, ਕਿ ਜਿਸ ਨੇ ਤੈਨੂੰ ਪੈਦਾ ਕੀਤਾ ਹੈ, ਜਿਸ ਨੇ ਤੈਨੂੰ ਇਸ ਸੰਸਾਰ ਦੇ ਵਿੱਚ ਲਿਆਂਦਾ ਹੈ, ਸੋ ਹਰ ਮਨ ਨਾ ਵਸਾਇਆ, ਤੂੰ ਉਸ ਨੂੰ ਕਦੀ ਯਾਦ ਹੀ ਨਹੀਂ ਕੀਤਾ, ਤੂੰ ਉਸ ਨੂੰ ਕਦੀ ਆਪਣੇ ਮਨ ਵਿੱਚ ਵਸਾਇਆ ਹੀ ਨਹੀਂ। ਅਗਲੀ ਸਤਰ ਵਿੱਚ ਗੁਰੂ ਜੀ ਕਹਿੰਦੇ ਹਨ, ਗੁਰ ਪ੍ਰਸਾਦੀ ਹਰ ਮਨ ਵਸਿਆ ਪੁਰਬ ਲਿਖਿਆ ਪਾਇਆ। ਪੁਰਬ ਲਿਖਿਆ ਹੁੰਦਾ ਹੈ ਕਿ ਜੋ ਪਹਿਲਾਂ ਤੋਂ ਹੀ ਪਰਮਾਤਮਾ ਨੇ ਚਾਹਿਆ ਹੁੰਦਾ ਹੈ। ਗੁਰੂ ਦੀ ਕਿਰਪਾ ਹੁੰਦੀ ਹੈ, ਗੁਰੂ ਦਾ ਵਾਸ ਸਾਡੇ ਮਨ ਵਿੱਚ ਹੁੰਦਾ ਹੈ ਤੇ ਉਸ ਦੁਆਰਾ ਹੀ ਜੋ ਬਖਸ਼ਿਸ਼ ਹੋਈ ਕਿਰਪਾ ਹੁੰਦੀ ਹੈ ਸਾਨੂੰ ਪ੍ਰਾਪਤ ਹੁੰਦੀ ਹੈ। ਭਾਵ ਗੁਰੂ ਦੀ ਕਿਰਪਾ ਨਾਲ ਹੀ ਹਰੀ ਜੋ ਹੈ ਮਨ ਵਿੱਚ ਵਸਿਆ ਹੋਇਆ ਹੈ। ਇਹ ਸਭ ਪਹਿਲੇ ਲਿਖੇ ਕਰਮਾਂ ਦੇ ਅਨੁਸਾਰ ਹੀ ਪ੍ਰਾਪਤ ਹੁੰਦਾ ਹੈ। ਆਖਰੀ ਸਤਰਾਂ ਵਿੱਚ ਗੁਰੂ ਅਮਰਦਾਸ ਜੀ ਫਰਮਾਉਂਦੇ ਹਨ, ਕਹਿ ਨਾਨਕ ਇਹ ਸਰੀਰ ਪ੍ਰਵਾਨ ਹੋਆ ਜਿਨ ਸਤਿਗੁਰੂ ਸਿਉ ਚਿਤ ਲਾਇਆ। ਹੁਣ ਕਿਹੜਾ ਸਰੀਰ ਹੈ ਜੋ ਉਸ ਪਰਮਾਤਮਾ ਜੋ ਹੈ ਸੋ ਖੁਸ਼ ਹੁੰਦਾ ਹੈ, ਜਾਂ ਅਸੀਂ ਮਨ ਕਹਿ ਲਈਏ ਕਿ ਪਰਮਾਤਮਾ ਉਸ ਨੂੰ ਆਪਣੇ ਚਰਨਾਂ ਨਾਲ ਜੋੜ ਦਿੰਦਾ ਹੈ। ਕਿਹੜਾ? ਕਹੇ ਨਾਨਕ ਇਹ ਸਰੀਰ ਪ੍ਰਵਾਨ ਹੁਆ ਜਿਨ ਸਤਿਗੁਰ ਸਿਉ ਚਿਤ ਲਾਇਆ। ਜਿਸ ਨੇ ਆਪਣਾ ਧਿਆਨ ਜੋ ਹੈ ਉਹ ਪਰਮਾਤਮਾ ਵਿੱਚ ਲਗਾ ਲਿਆ, ਜੋ ਉਸ ਦੀ ਰਜ਼ਾ ਵਿੱਚ ਰਹਿਣਾ ਸਿੱਖ ਗਿਆ, ਜਿਸ ਨੇ ਉਸ ਨੂੰ ਆਪਣੇ ਮਨ ਵਿੱਚ ਵਸਾ ਲਿਆ, ਉਹ ਸਰੀਰ ਹੀ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ, ਉਹ ਸਰੀਰ ਹੀ ਪਰਮਾਤਮਾ ਨੂੰ ਪ੍ਰਵਾਨ ਹੁੰਦਾ ਹੈ। ਸੋ ਡੀਅਰ ਸਟੂਡੈਂਟ, ਸੰਖੇਪ ਵਿੱਚ ਅਸੀਂ ਇਸ ਦੇ ਅਗਰ ਅਸੀਂ ਭਾਵ ਅਰਥ ਕਰੀਏ ਤਾਂ ਅਸੀਂ ਕਹਿ ਸਕਦੇ ਹਾਂ ਕਿ ਗੁਰੂ ਅਮਰਦਾਸ ਜੀ ਆਪਣੇ ਸਰੀਰ ਨੂੰ ਸੰਬੋਧਨ ਕਰਦੇ ਹੋਏ ਮਨੁੱਖ ਨੂੰ ਸਮਝਾਉਣਾ ਕਰਦੇ ਹਨ ਕਿ ਇਹ ਸਰੀਰ ਇਸ ਜੱਗ ਵਿੱਚ ਆ ਕੇ ਤੂੰ ਕਿਹੜਾ ਕਰਮ ਕੀਤਾ ਹੈ, ਕਿਹੜਾ ਚੰਗਾ ਕਰਮ ਕੀਤਾ ਹੈ।
ਜਿਸ ਪਰਮਾਤਮਾ ਨੇ ਤੇਰੇ ਸਰੀਰ ਦੀ ਉਤਪਤੀ ਕੀਤੀ ਹੈ, ਤੈਨੂੰ ਇਸ ਸੰਸਾਰ ਵਿੱਚ ਲਿਆਂਦਾ ਹੈ, ਤੂੰ ਕਦੇ ਉਸ ਦਾ ਧਿਆਨ ਹੀ ਨਹੀਂ ਕੀਤਾ। ਪਰਮਾਤਮਾ ਦੀ ਕਿਰਪਾ ਹੀ ਹੁੰਦੀ ਹੈ ਕਿ ਪਿਛਲੇ ਜਨਮਾਂ ਕਰਕੇ ਇਹ ਜਨਮ ਜੋ ਹੈ ਉਹ ਪ੍ਰਾਪਤ ਹੁੰਦਾ ਹੈ, ਉਸ ਦੀ ਕਿਰਪਾ ਨਾਲ ਹੀ ਪ੍ਰਾਪਤ ਹੁੰਦਾ ਹੈ। ਸੋ ਉਹ ਸਰੀਰ ਹੀ ਪਰਮਾਤਮਾ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੁੰਦਾ ਹੈ, ਜਿਸ ਨੇ ਆਪਣੇ ਉਸ ਸੱਚੇ ਸਤਿਗੁਰੂ ਪਰਮਾਤਮਾ ਦੇ ਨਾਲ ਚਿੱਤ ਲਾ ਲਿਆ ਹੈ, ਜਿਸ ਨੂੰ ਆਪਣੇ ਮਨ ਵਿੱਚ ਵਸਾ ਲਿਆ ਹੈ। ਸੋ ਡੀਅਰ ਸਟੂਡੈਂਟ, ਇਹ ਸੀ ਅੱਜ ਦੀ ਇਹ ਵੀਡੀਓ। ਤੁਹਾਨੂੰ ਇਹ ਕਿਵੇਂ ਦੀ ਲੱਗੀ ਹੈ ਕਮੈਂਟ ਕਰਕੇ ਦੱਸਣਾ। ਵਧੀਆ ਲੱਗਦੀ ਹੈ ਤੇ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਪੋਰਟ ਜ਼ਰੂਰ ਕਰਨਾ। ਕੋਈ ਵੀ ਕੁਆਰੀ ਹੋਵੇ ਤੇ WhatsApp number ਦਿੱਤਾ ਹੋਇਆ, ਤੁਸੀਂ ਉਸ WhatsApp number ਤੇ ਆਪਣੀ ਕੁਆਰੀ ਜਿਹੜੀ ਆ ਉਹ ਕਰ ਸਕਦੇ ਹੋ। ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।